ਅਮਰੇ ਦੇਖੋ ਬਿਲਕੁਲ ਹੈਗਾ ਓਕੇ ਜੀ ਮੈਨੂੰ ਬਹੁਤ ਪੱਕਾ ਹੈ ਕਿ ਬਠਿੰਡਾ ਦੀ ਪ੍ਰੈਸ ਰਿਲੀਜ਼ ਨਾੰਦਸ਼ਨ ਹੋ ਰਹੀ ਹੈ ਅੱਜ ਦਾ ਟਾਪਿਕ ਹੈ ਕਿ ਜੋ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਆ ਰਿਹਾ ਹੈ ਉਸ ਨੂੰ ਅਸੀਂ 23 ਤਰੀਕ ਨੂੰ ਦਿਨ ਘੰਗੜ ਬਣਾ ਰਹੇ ਹਾਂ ਅਸਲੀ ਕੀ ਗੱਲ ਕੀ ਗੁਰੂ ਤੇਗ ਬਹਾਦਰ ਸਾਹਿਬ ਜਿਨੂੰ ਨਹੀਂ ਸੀ ਪੈਂਦੇ ਪਰ ਅਰੰਗ ਸੇ ਸਵਾਦ ਮਾਣ ਜਿਨੂੰ ਤੋਲ ਕੇ ਫੇਰ ਆਪਣੀ ਰੋਟੀ ਖਾਂਦਾ ਸੀਗਾ ਜੀ ਦਾ ਮਤਲਬ ਹੈ ਕਿ ਉਹਨੇ Hindu Musalman ਜਬਰਨ ਬਰਨ ਦੇ ਸਿਧ ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਮੁਖੀਤ ਕਾਰਨ ਨੂੰ ਉੱਤੇ ਰੱਖ ਕੇ ਉਹਨਾਂ ਦੇ ਲਈ ਆਪਣੀ ਕੁਰਬਾਨੀ ਦਿੱਤੀ। ਪਰ ਜੇ ਕੁਰਬਾਨੀ ਦਿੱਤੀ ਹੈ ਜੋ ਜਬਰ ਯੋਗਲ ਹਕੂਮਤ ਵਿੱਚ ਹੋਇਆ ਸਿਕੰਦਰਨ ਉਹ 1977 ਤੋਂ ਬਾਅਦ ਹਿੰਦੂਤਵਾਦੀ ਹਕੂਮਤ ਨੇ ਵੀ ਸਾਡੇ ਨਾਲ ਘਟ ਨਹੀਂ ਕੀਤਾ ਬਲੂ ਸਟਾਰ ਕਰਤਾ ਫਿਰ 1968 ਦੇ ਵਿੱਚ ਸਾਡੀ ਵੰਡ ਕਰਤੀ ਪੰਜਾਬ ਤੋੜ ਕੇ ਰੱਖਤਾ ਹਿਮਾਚਲ ਦੇ ਇਲਾਕੇ ਹਰਿਆਣੇ ਦੇ ਇਲਾਕੇ ਰੋਹਿਸਤਾਨ ਦੇ ਇਲਾਕੇ ਸੱਤੋਂ ਕੋਨੇ ਪਾਣੀ ਅੰਦਰ ਹੈਡਵਰਕਸ ਕੋਲੇ ਉਹ ਸਾਡਾ ਕੰਟਰੋਲ ਬਿਲਕੁਲ ਖਤਮ ਕਰਤਾ ਪੰਜਾਬ ਦੇ ਵਿੱਚ ਚੈਟ ਕੀ ਫਲੱਜ ਨੇ ਆਏ ਹੈ ਪਰ ਸੈਂਟਰ ਦੀ ਅੰਤਵਾ ਸਰਕਾਰ ਨੇ ਇੰਦਰ ਦੇ ਪਾਸੇ ਮੁਖ ਨਹੀਂ ਮੋੜਿਆ ਉਹ ਬਹਾਰ ਦੇ ਇਲਕਸ਼ਨਾਂ ਦੇ ਵਿੱਚ ਹੀ ਰੁਚੀ ਰਹੀ ਹੈ ਜੀ ਦਾ ਮਤਲਬ ਹੈ ਕਿ ਪੰਜਾਬ ਵੱਲੋਂ ਸੈਂਟਰ ਤੇ ਹਿੰਦੂਤਵਾਦੀ ਸਰਕਾਰ ਦੇ ਮੂੰਹ ਮੋੜ ਲਿਆ। ਔਰ ਪੰਜਾਬ ਦੇ ਵਿੱਚ ਵੀ ਜ਼ਬਰ ਹੋ ਰਿਹਾ ਹੈ। ਕਸ਼ਮੀਰ ਤੇ ਵੀ ਜ਼ਬਰ ਹੋ ਰਿਹਾ ਹੈ। ਅਮਿਤ ਸ਼ਾਹ ਤੇ ਬੋਤੀ ਨੇ ਕਸ਼ਮੀਰ ਦੀ ਖੁਦਮੁਖਤਿਆਰੀ ਤੋੜਤੀ। ਉਹਨਾਂ ਦੀਆਂ ਆਰਟੀਕਲਸ 370 35 ਇਹ ਤੋੜਦੇ ਐਪਸਪਾ ਜਿਹੜਾ ਬੜਾ ਜ਼ਬਰ ਕਾਨੂੰਨ ਜਿੱਦੇ ਵਿੱਚ ਫੋਰ ਦਾ ਕਿਸ ਨੂੰ ਮਾਰ ਸਕਦੇ ਆ ਕਿਸੇ ਤੇ ਜ਼ਬਰ ਜਨਾਹ ਕਰ ਸਕਦੇ ਆ ਕਿਸੇ ਨੂੰ ਡਿਸ ਅਪੀਅਰ ਕਰ ਸਕਦੇ ਆ ਕੁਝ ਵੀ ਕਰ ਸਕਦੇ ਆ ਉਹ ਥੇ ਲਾਇਆ ਹੋਇਆ ਹੁਣ ਸਵਾਲ ਇਹ ਹੈ ਕਿ ਜੇ ਇਹਨਾਂ ਜ਼ਬਰ ਕੀਤਾ ਤੇ ਕਨਸਟੀਟਿਊਸ਼ਨਲ ਸਟੇਟਸ ਵੀ ਤੋੜਦਾ ਹੈ ਫਿਰ ਅਜੇ ਤੱਕ ਜਬਰ ਕਸ਼ਮੀਰ ਦੇ ਵਿੱਚ ਕਿਉਂ ਨਹੀਂ ਹਟਿਆ? ਔਰ ਪੰਜਾਬ ਦੇ ਵਿੱਚ ਵੀ ਉਹੀ ਕੰਮ ਹੋ ਰਿਹਾ ਹੈ 30 ਸਾਲਾਂ ਤੋਂ ਕੈਦੀ ਜੇਲ੍ਹ ਦੇ ਵਿੱਚ ਬੈਠੇ ਹੈ। ਪਰ ਮੋਗਲ ਹਕੂਮਤ ਨੇ ਗੁਰੂ ਹਰਕਮਿੰਦ ਸਾਹਿਬ ਨੂੰ ਤੇ 51 Hindu ਰਾਜਾਂ ਨੂੰ ਛੱਡਵਾ ਸੀਗਾ। ਦੇਹਾ ਕਰਤਾ ਜੀ ਦੇਤੇ ਕਰਕੇ ਅਸੀਂ ਦੁਆਰੀ ਬਣਾਉਂਦੇ ਹਾਂ ਉਸ ਦਿਨ ਇਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਕਿ ਸਾਡੇ ਉੱਤੇ ਨਸਲ ਕੁਝ ਵੀ ਕੀਤੀ ਹੈ ਹੁਣ ਜੇ ਤਾਂ ਤੰਬਾਕੂਏ ਹੋਏ ਦਿੱਲੀ ਦੇ ਵਿੱਚ ਤੇ ਪੁਲਿਸ ਤੇ ਸੈਂਟਰਲ ਫੋਰਸਸ ਭੱਜੀਆਂ ਫਿਰਦੀਆਂ ਕਿ ਕਿੱਥੋਂ ਅਸੀਂ ਕੁਸ਼ਣਾ ਕੁਸ਼ ਲੱਭੀਏ ਕੋਈ ਫੜੀਏ ਅਤੇ ਜਦੋਂ 1984 ਦੇ ਵਿੱਚ ਅਰਜੀਵ ਗਾਂਧੀ ਨੇ ਕਤਲੇਆਮ ਕੀਤੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਉਦੋਂ ਤਾਂ ਇਹ ਹੀ ਪੁਲਿਸ ਜਿਹੜੇ ਰਾਈਡਸ ਕਰਦੇ ਸੀਗੇ ਉਹਨਾਂ ਨੂੰ ਦੱਸ ਰਹੀ ਸੀ ਕਿ ਆਹ ਵੀ ਸਿੱਖਾਂ ਦਾ ਘਰ ਹੈ ਆਹ ਵੀ ਸਿੱਖਾਂ ਦਾ ਘਰ ਹੈ ਆਹ ਵੀ ਸਿੱਖਾਂ ਦਾ ਘਰ ਹੈ ਤੇ ਸਾਨੂੰ ਨਾਕਾ ਬਲੂ ਸਟਾਰ ਦੇ ਉੱਤੇ ਕੋਈ ਅਗੇ ਰਾਹਤ ਮਿਲੀ ਹੈ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਤਾ ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਦੋਸ਼ਾ ਕਰਨਾ ਫੌਜ ਲੁੱਟ ਕੇ ਲੈ ਗਈ ਉਹਦਾ ਕੋਈ ਪਤਾ ਨਹੀਂ ਹੈ ਮੇਰਾ ਮਤਸਬ ਹੈ ਫਿਰ ਅਸੀਂ ਸਿੱਖ ਹੈਗੇ ਕੀ ਹੈ ਅਸੀਂ ਨੌਨਐਂਟिटीज ਹੈ ਕਿ ਜੇ ਤੁਹਾਨੂੰ ਇਹ ਦੁੱਖ ਲੱਗੇ ਕਾ ਪਲੀਜ਼ ਛਾਣ ਦੇਵੇ ਸਾਰੇ ਦਿੱਲੀ ਹਰਿਆਣੇ ਨੂੰ ਨਾਲ ਦੇ ਇਹ ਸੂਬਿਆਂ ਨੂੰ ਤੇ ਜੇ ਉਸ ਸਿਖਾ ਨੂੰ ਉਹ ਚੀਜ਼ ਹੋਵੇ ਕੇ ਸੁਪਰੀਮ ਕੋਰਟ ਦੇ ਵਿੱਚ ਕੋਈ ਜੱਜ ਨਹੀਂ ਹੈ ਸਾਰੇ ਸੈਰੀ ਬੰਦੇ ਐ ਹੁਣ ਜੇ ਧੂਆ ਪੰਜਾਬ ਤੋਂ ਉੱਡਦਾ ਹੈ ਤੇ ਇਹਨਾਂ ਦੇ ਨੱਕ ਦੇ ਵਿੱਚ ਵੱਜਦਾ ਹੈ ਤੇ ਤੁਹਾਨੂੰ ਦਾ ਫਿਕਰ ਰਹੇਗਾ ਸੁਪਰੀਮ ਕੋਰਟ ਨੂੰ ਪਰ ਜਿਹੜੇ ਜਬਰ ਹੋ ਰਹੀ ਹੈ ਫੇਕ ਐਂਕਾਊਂਟਰਸ ਹੋ ਰਹੀ ਹੈ ਆਦਿਵਾਸੀਆਂ ਨੂੰ ਨਕਸਲਾਈਟ ਮੌਸਟ ਕੇ ਮਾਰ ਰਹੀ ਹੈ ਔਰ ਜਿਹੜਾ ਹੋਰ ਜੁਰਮ ਹੋ ਰਹੀ ਹੈ ਉਹਦੇ ਬਾਰੇ ਤਾਂ ਇਹ ਕੋਈ ਆਨਸਰ ਹੀ ਨਹੀਂ ਹੈਗਾ ਕੋਈ ਉਹ ਕਹਿੰਦੇ ਆ ਕਿ ਸਾਡੇ ਉੱਤੇ ਬੰਦੇ ਮਾਤਰਮ ਲਾ ਦੇਣਾ ਇਹ ਜੀ ਨੈਸ਼ਨਲ Song ਹੈ ਕਿ ਕਿਸੇ ਮੰਨਦੇ ਆ ਕਿ ਹਿੰਦੂਆਂ ਦਾ ਨੈਸ਼ਨਲ Song ਹੈਗਾ ਪਰ ਸਿੱਖਾਂ ਦਾ ਤਾਂ ਨੈਸ਼ਨਲ Song ਹੈਗਾ ਦੇਸ਼ਵਪਰਮੋਹ ਹੈ ਜੇ ਅਸੀਂ ਕੌਮ ਵੱਖਰੀ ਹੈ ਸਾਡੇ ਤੇ ਬੰਦੇ ਮਾਤਰਮ ਕਿਵੇਂ ਲ ਲਕੂਗਾ ਸੋ ਐਫੀਸ਼ੀਅੰਟ ਜਬਰ ਜੱਟ ਦੀ ਜੋ ਹੋ ਰਹੀ ਹੈ ਇਹ ਸਾਨੂੰ ਸਪਾਉਂਦੀਆਂ ਨਹੀਂ ਹੈ ਰੋਡਸ ਛਲਡ ਕਰਦੇ ਨੇ ਜੇਤ ਖੋਲਦੇ ਨੇ ਤੇ ਜੇ ਹੁਣ ਕਿਸਾਨ ਆਪਰਨਾਂ ਚੋਨਾ ਨਹੀਂ ਫੋਕਦੇ ਫਿਰ ਉਹ ਜਿਹੜੀ ਜਿੱਲ ਹੋਈ ਹੋਈ ਹੈ ਚੋਣਾਂ ਦੀ ਉਹ ਖਤਮ ਹੋ ਜਾਂਦੀ ਹੈ ਤਾਂ ਫਿਰ ਵੀ 25 ਦਿਨ ਬਾਅਦ ਦੇ ਵਿੱਚ ਗਣਕ ਕੀਤੀ ਜਾਊਗੀ ਸਾਨੂੰ ਚਾਹੀਦੀਆਂ ਮਸ਼ੀਨਾਂ ਹੋਰ ਚਾਹੀਦੀਆਂ ਜਿਹੜੀਆਂ ਬੇਲਸ ਬਣਾਉਣ ਇਸ ਪ੍ਰਿੰਟ ਪੋਰਟ ਪੈਦਾ ਕਰੇ ਇਹ ਸਾਰੀਆਂ ਸਰਕਾਰਾਂ ਨੂੰ ਕਹੇ ਇੱਥੇ ਬੇਲਸ ਦੇ ਸਬਸਿਡੀ ਤੇ ਮੁਫਤ ਨਹੀਂ ਸਬਸਿਡੀ ਤੇ ਤੇ ਫੇਰ ਸਮੱਸਿਆ ਆ ਜਾਊਗਾ ਤੂੰ ਇਹਨਾਂ ਸਈ ਸਾਰੀਆਂ ਜਿਹੜੇ ਸਬਜਟ ਵਾਲੀਆਂ ਹੈ ਕਿ ਇਹ ਜਿਹੜੀਆਂ ਇਹ ਕਿ ਸੈਂਟਰ ਦੀ ਸਰਕਾਰ ਸੁਣ ਲਈ ਰਹੇ ਹੁਣ ਜਦੋਂ ਬੰਬੇ ਦੇ ਵਿੱਚ ਗੋਲਬਾਰੀ ਹੋਈ ਸੀਗੀ ਆਪਣੇ ਪਟੇਲ ਸਾਹਿਬ ਹੋਮ ਮਿਨਿਸਟਰ ਸੀਗੇ ਉਹਨਾਂ ਨੇ استਿਫਾ ਦੇ ਦਿੱਤਾ ਸੀਗਾ ਬੰਬੇ ਬੰਦਰਗਾਹ ਹੈ ਬੜੀ ਇੰਪੋਰਟੈਂਟ ਹੈ ਉੱਥੇ ਇਹੋ ਜਿਹਾ ਕੰਮ ਹੋਣਾ ਬਹੁਤ ਸੰਜੀਦਗੀ ਦਾ ਕੰਮ ਹੈ ਪਰ ਦਿੱਲੀ ਤਾਂ ਰਾਜਸਤਾਨੀ ਹੈ ਤੇ ਰਾਸਤਾ ਲੀਦੇ ਵਿੱਚ ਗੋਲਾਬਾਰੀ ਹੋ ਜੇ ਉਹ ਵੀ ਨਹੀਂ ਪਹਿਲਾਂ ਤਾਂ ਆਮ ਆਦਮੀ ਅਨਪੜ੍ਹ ਆਦਮੀ ਹੁੰਦੇ ਸੀਗੇ ਜਾਂ ਹੋਰ ਹੁੰਦੇ ਸੀ ਜਿਹੜੇ ਗੋਲਾਬਾਰੀ ਕਰਦੇ ਸੀਗੇ ਪਰ ਮੇਰਾ ਮਤਲਬ ਕਹਿੰਦਾ ਹੈ ਕਿ ਮੁਸਲਮਾਨ ਤੇ ਸਿੱਖਾਂ ਦੇ ਤੇ ਇੰਨਾ ਜ਼ਬਰ ਹੋਇਆ ਹੈ ਹੁਣ ਉਹ ਗੋਲੇ ਚਲਾਉਣ ਦੇ ਨਹੀਂ ਸਟੇਟਸੀ ਜਿਹੜੇ ਇਹ ਬੰਬ ਚਲਾਉਂਦੇ ਉਹਨਾਂ ਦਾ ਵੱਧ ਗਿਆ ਡਾਕਟਰ ਨੇ ਉਹ ਸਾਰੇ ਡਾਕਟਰਾਂ ਨੇ ਗੋਲੇਬਾਰੀ ਕੀਤੀ ਹੈ ਇੱਕ ਬਹੁਤ ਸੀਰੀਅਸ ਗੱਲ ਹੈ ਕਿ ਪਹਿਲਾਂ ਤਾਂ ਇਹ ਵੀ ਨੰਗੇ ਭੁੱਖੇ ਜਾ ਕੇ ਚਲਾ ਦਿੰਦੇ ਸੀਗੇ ਜਾ ਕੇ ਇਸ ਨੂੰ ਪੈਸੇ ਦੇ ਦਿੱਤੇ ਸੀਗੇ ਤੇ ਉਹ ਚਲਾ ਦਿੰਦਾ ਸੀਗਾ ਹੁਣ ਹੁਣ ਤਾਂ ਡਾਕਟਰਾਂ ਤੱਕ ਪਹੁੰਚ ਗਿਆ ਹੁਣ ਕੀ ਪਤਾ ਹੈ ਕਿ ਸੈਕਟਰੀਅਟ ਦਿੱਲੀ ਦੇ ਵਿੱਚ ਮੋਦੀ ਦੇ ਘਰ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਬੰਦੇ ਹੈਗੇ ਹੈ ਕੋਈ ਨਾ ਕੁਛ ਕਰਦੇ ਫਿਰ ਮੇਚਾਨੂ ਪਟੇਲ ਸਾਹਿਬ ਵਰਗਨ استਿਫਾ ਦੇਣਾ ਚਾਹੀਦਾ ਹੈ ਕਿ ਪ੍ਰਕ੍ਰਿਤ ਤੌਰ ਤੇ ਕਿ ਮੇਰੀ ਜ਼ਿੰਮੇਵਾਰੀ ਹੈ ਤੇ استਿਫਾ ਇਹਨਾਂ ਨੂੰ ਕਿੰਨੇ ਚਿਰ ਦਾ ਦੇ ਦੇਣਾ ਚਾਹੀਦਾ ਸੀ ਜੋ ਭੱਤੇ ਜਦੋਂ ਪ੍ਰੈਜ਼ੀਡੈਂਟ ਟਰੰਪ ਪਿਛਲੀ ਵਾਰੀ ਆਇਆ ਉਹਦੋਂ ਦਿੱਲੀ ਦੇ ਵਿੱਚ ਬੜੇ ਵੱਡੇ ਦੰਗੇ ਹੋਏ ਹੈ ਹਿੰਦੂ ਤੇ ਮੁਸਲਮਾਨ ਦੇ ਤੇ ਇਹਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਜ਼ਖਾਇਆ ਕਿ ਸਾਡੀ ਸਮਾਜ ਕਿਹੋ ਜੀ ਹੈ ਕਿ ਇਹ ਤਾਂ ਤੇਰੇ ਆਉਣ ਦੇ ਉੱਤੇ ਵੀ ਦੰਗੇ ਫਸਾਦ ਹੋ ਰਹੇ ਹੈ ਜੇ ਲਾਅ ਨਾ ਰੱਖ ਸਕਦੇ ਤਾਂ ਫਿਰ ਮੈਂ 6 ਜੀ ਨੂੰ ਹੁਣ ਗਵਰਨਰ ਐਂਡਮਨ ਦਾ ਲਾਦੇ ਜਾਂ ਸਿਕਮ ਦਾ ਲਾਦੇ ਕੁਈ ਥੋੜਾ ਬਹੁਤਾ ਅਰੈਸਟ ਕਰ ਲੈ ਪਰ ਇਹ ਤਾਂ ਨਹੀਂ ਨਾ ਕਿ ਲਾਲਬਾਦਰ ਸ਼ਾਸਤਰੀ ਦੇ ਵੇਲੇ ਉਹ ਰੇਲਵੇ ਮਿਨਿਸਟਰ ਸੀ ਕਿ ਉਹਨਾਂ ਦਾ ਤਾਂ ਕੋਈ قصور ਹੈ ਨਹੀਂ ਸੀਗਾ ਇੱਕ ਐਕਸੀਡੈਂਟ ਰੇਲਵੇ ਦਾ ਹੋ ਗਿਆ ਸੀਗਾ ਉਹਨਾਂ ਨੇ اخਲਾਕੀ ਜ਼ਿੰਮੇਵਾਰੀ ਮੰਨ ਕੇ ਆਪਣਾ ਸਤੀ ਹਦਿਤਾ ਸੀਗਾ ਪਰ ਮੇਰਾ ਮਤਲਬ ਹੈ ਇੱਥੇ اخਲਾਕੀ ਜ਼ਿੰਮੇਵਾਰੀ ਕੋਈ ਨਹੀਂ ਹੈ ਨਹੀਂ ਮੇਰੇ ਸਾਹ ਦੀ ਜਮੋਦੀ ਸਾਹਿਬ ਦੀ ਕਿ ਇਹ ਇਟਸ ਸੀਰੀਅਸ ਥਿੰਗਸ ਦਿੱਲੀ ਦੇ ਵਿੱਚ ਹੋਵੇ ਤੇ ਬੰਬ ਚੱਲ ਜਾਣ ਤਾਂ ਫੇਰ ਇਹ ਬਿਲਕੁਲ ਖਮੋਸ਼ ਹੈ ਸਾਰੇ ਪਾਸੇ ਫੇਰ ਦੂਸਰੇ ਪਾਸੇ ਹੁਣ ਤੁਸੀਂ ਦੇਖ ਲਓ ਪਾਕਿਸਤਾਨ ਦੇ ਵਿੱਚ ਜਿਹੜਾ ਜਨਰਲ ਸੀ ਫੀਲਡ ਮਾਰਸ਼ਲ ਸੀ ਉਸ ਨੂੰ ਸਾਰੇ ਨੇਵੀ ਦਾ 에어 ਫੋਰਸ ਦਾ ਫੋਰਡ ਦਾ ਤਿੰਨਾਂ ਦਾ ਜਨਰਲ ਬਣਾਤਾ ਜੋ ਬਣਾਤਾ ਜੋ ਕਰਕੇ ਪਾਕਿਸਤਾਨ ਦੀਆਂ ਸਰਕਾਰਾਂ ਕਮਜ਼ੋਰ ਸੀਗੀਆਂ ਜਿਹੜੇ ਮੋਦੀ ਸਾਹਿਬ ਦਿਨ ਬਦੇ ਕਦੇ ਸੰਦੂਰ ਕਰ ਦਿੰਦੇ ਸੀ ਕਦੇ ਬਲਾਕੋਟ ਕਰ ਦਿੰਦੇ ਸੀ ਕਦੇ ਸਿੱਤੀ ਜੈ ਸਟ੍ਰਾਈਕਸ ਕਰ ਦਿੰਦੇ ਸੀ ਕਿ ਉਹ ਪਾਕਿਸਤਾਨ ਦੀ ਗਵਰਨਮੈਂਟ ਕਮਜ਼ੋਰ ਸੀ ਉਹ ਜਵਾਬ ਨਹੀਂ ਸੀ ਦੇ ਸਾਦੇ ਇਹਦਾ ਮਤਲਬ ਹੈ ਕਿ ਜੇ ਫਿਲਮਾਰਸ਼ਲ ਜਿਹੜਾ ਪਾਕਿਸਤਾਨ ਦਾ ਉਹਨੂੰ ਸਾਰਾ ਬਟਾ ਬਣਾਤਾ ਡਿਫੈਂਸ ਦਾ ਤਾਂ ਇਹ ਤਾਂ ਹੋਇਆ ਤਾਂ ਕਰਕੇ ਹੈ ਕਿ ਇਹ ਜਿਹੜੇ ਇਹ ਸੰਦੂਰ ਸੰਦੂਰ ਹੁਣ ਤੁਸੀਂ ਸਾਰੇ ਵਿਆਹ ਹੋਏ ਹੈਗੇ ਹੋ ਸਾਰਾ ਕੁਝ ਹੈ ਕੋਈ ਇਹਦੇ ਵਿੱਚ ਕੋਈ ਇਹ ਬੈਟਲਰ ਨਹੀਂ ਮੈਨੂੰ ਦਿੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਸੰਦੂਰ ਕੀ ਹੁੰਦਾ ਤੁਸੀਂ ਹੱਥ ਵੀ ਲਾਇਆ ਹੁਣ ਸੰਦੂਰ ਨੂੰ ਪਰ ਮੋਦੀ ਸਾਹਿਬ ਨੇ ਤਾਂ ਹੱਥ ਵੀ ਨਹੀਂ ਲਾਇਆ ਅਕਾ ਤਾਂ ਜੇ ਵੀ ਆ ਗਏ ਉਹਨਾਂ ਨੇ ਦਸੰਦੂਰ ਉਹ ਰਤਕਾ ਤੇ ਲਾਇਆ ਤੇ ਨਾਂ ਦੇ ਤਾਂ ਸੰਦੂਰ ਆਪਰੇਸ਼ਨ ਸੰਦੂਰ ਹੈ ਤੁਸੀਂ ਕਦੇ ਸੋਚੇ ਕਿ ਜੇ ਸਾ ਆਦਮੀ ਨੇ ਹੱਥੀਂ ਨਾ ਲਾਇਆ ਹੋਏ ਸੰਦੂਰ ਨੂੰ ਤੇ ਗੁਰੂ ਨਾਨਕ ਸਾਹਿਬ ਦੀ ਗ੍ਰੇਸ ਦੇ ਵਿੱਚ ਨਾ ਰੰਦਾ ਹੋਵੇ ਸੇ ਸਾਰੀਆਂ ਜਿੱਦਾਂ ਤੋਂ ਡੋਨੇਟ ਕਰਨ ਵਾਲੀਆਂ ਕਿ ਅਸੀਂ ਤੇ ਟ੍ਰਿਕ ਨੂੰ ਇੱਥੇ ਬਹੁਤ ਗੁੱਦਾ ਇਹ ਕੱਢ ਰਹੇ ਹੈ ਕਿ ਜਿਹੜੀ ਸਾਡੇ ਉੱਤੇ ਜ਼ਬਰਦਸਤੀ ਇਹ ਜ਼ੁਲਮ ਹੋ ਰਿਹਾ ਹੈ ਤੇ ਸਾਡੇ ਇੱਥੇ ਜ਼ੁਲਮ ਨੂੰ ਕਨਸਪੋਰਟ ਕੀਤਾ ਗਿਆ ਮੋਦੀ ਸਾਹਿਬ ਦੀ ਜੁਮਨਰੀ ਹੈ ਅਮਿਤ ਸ਼ਾਹ ਹੈਗੇ ਉਹਦੇ ਚ ਰਾਜਨਾਥ ਸਿੰਘ ਜੀਤ ਡੋਇਲ ਹੈ जय शंकर रवि सिन्हा समंत गोयल इनने कनाडा ਦੇ ਵਿੱਚ ਤਿੰਨ ਸਿੱਖ ਮਰਵਾਤੇ ਅਸਾਸਿਨੇਟ ਕਰਾਤੇ ਹੈ ਜਿਹੜਾ ਟਰੂਡੋ ਸੀਗਾ ਪ੍ਰਾਈਮ ਮਿਨਿਸਟਰ ਉਸਨੇ ਦੋ ਵਾਰੀ ਆਪਣੇ ਪਾਰਲਮੈਂਟ ਟੌਟਵਾ ਦੇ ਵਿੱਚ ਜਾ ਕੇ ਕਿਹਾ ਕਿ ਇਹ ਇੰਡੀਆ ਨੇ ਕੀਤੇ ਹੈ ਫਿਰ ਹਰਾਨਗੀ ਦੀ ਗੱਲ ਤੁਸੀਂ ਆਪ ਦੇਖੋ ਤੁਸੀਂ ਕਿਹੜੇ ਮੋਰਖੇ ਵਿੱਚ ਰਹੇ ਹੋ ਵੀ ਜੇਰੀਅਨ ਇੰਟੈਲੀਜੈਂਸ এজੰਸੀ ਹੁੰਦੀ ਹੈ ਇਹਨਾਂ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਹੁੰਦੀ ਹੈ ਇਹ ਕੋਈ ਐਸੀ ਬਾਈਸੀ ਚੀਜ਼ ਨਹੀਂ ਕਰਦੇ ਪਰ ਜਦੋਂ ਪੰਨੋ ਨੂੰ ਮਾਰਨਾ ਸੀ ਰੋ ਨੇ ਸਿਕਰਟ ਸਰਵਿਸ ਫੰਡਸ ਅਮਰੀਕਾ ਦੇ ਇੰਟੈਲੀਜੈਂਸ ਦੇ ਬੰਦੇਆਂ ਨੂੰ ਦੇ ਦਿੰਦੇ ਕਿ ਤੁਸੀਂ ਜਾ ਕੇ ਤੁਸੀਂ ਹੈਗੇ ਹੋ ਇਹ ਗੋਰੀਟਨ ਇਹਨਾਂ ਗੈਂਗਸਟਰ ਤੁਸੀਂ ਪੰਨੂਨ ਮਾਰਦੇ ਹੋ ਹੁਣ ਤੁਸੀਂ ਗਵਰਨਮੈਂਟ ਆਫ ਅਮਰੀਕਾ ਨੂੰ ਉਹਨਾਂ ਦੇ ਜਸੂਸੀਆ ਨੂੰ ਤੁਸੀਂ ਪ੍ਰੈਕਸ ਦੇ ਰਹੇ ਹੋ ਕਿ ਤੁਹਾਡੇ ਲਈ ਕੰਮ ਕਰ ਦੇਣ ਹੁਣ ਮੇਰਾ ਮਤਲਬ ਤੁਸੀਂ ਐਸ ਇੰਡੀਅਨਸ ਤੁਸੀਂ ਪ੍ਰੋਗਰਾਮ ਹੋ ਗਿਆ ਠੀਕ ਹੈ ਉਹ ਜਿਹੜੀਆਂ ਸਾਡੀ ਇੰਟੈਲੀਜੈਂਸ ਏਜੰਸੀਸ ਹੈਗੀ ਹੈ ਤੇ ਫੇ ਪਾਕਿਸਤਾਨ ਦੇ ਵਿੱਚ ਦੋ ਬੰਦੇ ਮਾਰਤੇ ਫਾਰਮ ਜੀ ਤੋਂ ਪੰਜਵਾਰ ਤੇ ਬੰਦੇ ਕਾਲੇ ਕਮਨ ਜਿਹਾ ਹੈ ਰਡਾ ਕੱਠਾ ਤੇ ਜਿਹੜਾ ਬੰਦਾ ਵਿੱਚ ਹੈ ਹਾਂਜੀ ਕੱਠ ਦੀ ਗੱਲ ਕਰਦੇ ਹਾਂ ਜੀ ਜੀ ਨਾ ਤੁਹਾਡਾ ਬਿੰਦਾ ਦੇ ਵਿੱਚ ਜੀ ਜਿੰਨਾ ਕੰਮ ਹਾਂਜੀ ਜਿੰਨਾ ਕੰਮ ਹਾਂਜੀ ਉਦੀਨਾ ਕਾਂਗੜ ਕਾਂਗੜ ਸਾਹਿਬ ਉਦੀਨਾ ਸਾਹਿਬ ਤੇ ਆਪਣਾ ਹੱਦ ਤੇ ਪੈ ਜਾਂਦਾ ਆਪਣੇ ਤੇ ਇੱਕ ਲਖਬੀਤ ਸਿੰਘ ਰੋਡੇ ਮਾਰਤਾ ਵਿਲਾਟ ਬ੍ਰਿਟਾਨੀਆ ਚੋਕਟਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ ਜੇ ਤੁਸੀਂ ਕਿਸੇ ਮੁਲਕ ਦੀ ਸੋਵਰਨਿਟੀ ਬਾਚਾਈ ਤੋੜਦੇ ਹੋ ਤਾਂ ਫੇਰ ਉਹਦੇ ਕਾਂਸਕਵੈਂਸਸ ਤਾਂ ਹੋਣਗੇ ਇਹ ਕਿੰਨੇ ਦੱਸਿਆ ਕਿ ਤੁਸੀਂ ਦੂਜੇ ਬੰਦ ਖਦੀ ਸੋਵਰਨਿਟੀ ਤੋੜ ਦਿਓ ਹੁਣ ਇਹੋ ਜੀ ਸਾਡੀ ਗਵਰਨਮੈਂਟ ਹੈ ਉਹਨਾਂ ਨੇ ਪੈਸੇ ਦੇ ਤੇ ਅਮਰੀਕਾ ਦੀ ਇੰਟੈਲੀਜੈਂਸ ਨੂੰ ਸਵਲ ਦਿੱਤਾ ਕਿ ਇਹ ਗੈਂਗਸਟਰ ਨੇ ਤੇ ਸੋ ਸ਼ਾਇਦ ਤੁਸੀਂ ਪ੍ਰਾਊਡ ਹੋਵੋਗੇ ਕਿ ਯੋਰ ਇੰਡੀਅਨਸ ਆਈ ਏਮ ਵੈਰੀ ਹੈਪੀ ਕਿ ਵੀ ਆਰ ਇੰਡੀਅਨਸ ਪਰ ਨੋਰਕਨ ਸੋ ਹੁਣ ਤੁਸੀਂ ਪੁੱਛ ਸਕਦੇ ਹੋ ਜੋ ਪੁੱਛ ਮਾਨ ਸਾਹਿਬ ਤਰਨਤਾਰਨ ਦਾ ਇਲੈਕਸ਼ਨ ਹੋ ਗਿਆ ਹੈ ਜੀ ਉਥੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਨਾ ਜੀ ਪਰ ਦਾ ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ ਹੈ ਪਰ ਜੇ ਕਾਂਜੀਆ ਪੰਥ ਦਾ ਸੰਜੋਗ ਤਰ ਜਾਂਦਾ ਤਾਂ ਬਾਏ ਸੀਟ ਜਿੱਤ ਸਕਦੇ ਸੀਗੇ ਜੀ ਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ ਜੀ ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ ਇਹ ਵਾਰਿਸ ਪੰਜਾਬ ਦਾ ਵਾਰਿਸ ਪੰਜਾਬ ਦਾ ਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ ਇਹ ਦੇ ਕਰਕੇ ਵੋਟ ਵੋਟ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ ਜਦੋਂ ਸਮਝੌਤਾ ਹੋ ਜੇ ਫਿਰ 파ਟਨਰ ਨਾਲ ਚੱਲਦੇ ਆ ਉਹ ਨਾਲ ਨਹੀਂ ਚੱਲਦੇ ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਜੀ ਤੇ ਇਹ ਸਾਡਾ ਕੈਂਡੀਡੇਟ ਹੈ ਜਦ ਕਿ ਨਹੀਂ ਸੀ ਗਾ ਮਨਦੀਪ ਨੂੰ ਤੁਹਾਡਾ ਅਸ਼ੀਰਵਾਦ ਸੀਗਾ ਜੀ ਜਾਂ ਨਹੀਂ ਹਾਂਜੀ ਮਨਦੀਪ ਨੂੰ ਤੁਹਾਡਾ ਅਸ਼ੀਰਵਾਦ ਹੈ ਸੀ ਸਪੋਰਟ ਹੈ ਸੀ ਜਾਂ ਨਹੀਂ ਸੀ ਸੀ ਸਲੈਕਟ ਉਹ ਤਾਂ ਸਾਡਾ ਕੈਂਡੀਡੇਟ ਸੀ ਜੀ ਅੱਛਾ ਜੀ ਹਾਂ ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਜੀ ਅਕਾਲੀ ਜੇ ਮੈਂ ਨਾ ਖੜਦਾ ਤਾਂ ਖੜਾ ਹੂੰਗਾ ਤਾਂ ਕੱਲ ਜਾਂਦਾ ਨਹੀਂ ਚਿੱਤ ਜਾਂਦਾ ਕੱਲ ਜਾਂਦੇ ਜਾਂਦਾ ਸੋ ਆਪਣੀ ਗੱਲ ਦਾ ਬਾਰ ਜੇ ਰ ਚੰਗਾ ਮਨ ਲੁੰਦਾ ਉਹ ਕਹਿੰਦਾ ਤਾਂ ਹੀ ਹੈ ਮਾਚਮਾਨ ਸਾਹਿਬ ਜਿਸ ਤਰ੍ਹਾਂ ਹੁਣ 27 ਦੀ ਇਲੈਕਸ਼ਨ ਆ ਰਹੀ ਹੈਗੀ ਐ 27 ਦੀ ਇਲੈਕਸ਼ਨ ਆ ਰਹੀ ਹੈ ਤੁਸੀਂ ਕਹਿੰਦੇ ਹੋ ਵੀ ਅਕਾਲੀ ਦਲ ਨੂੰ ਸਾਰਿਆਂ ਨੂੰ ਇੱਕ ਟਿਕਟ ਹੁਣਾ ਹੋਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਪਾਵਾਂਗੇ ਇਲੈਕਸ਼ਨ ਜਿੱਤਾਂਗੇ ਇਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰਿਆਂ ਨੂੰ ਹਾਂਜੀ ਜੇ ਇਹਨਾ ਆਪਾਂ ਕਰੀਏ ਜੀ ਜੇ ਤਾਂ ਬੀਜੇਪੀ ਵੱਲ ਇਹ ਹੈਗੀ ਐ ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ ਹੈ ਇਹ ਖਾਲਸਵਾਨੀ ਹੈ ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਕੰਮ ਹੋਊਗੀ ਤਾਂ ਸਰ ਸਾਬ ਥੋੜੀ ਸਪਸ਼ਟੀ ਕਰਨੀ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੀਆਂ ਜਮਾਨਤਾਂ ਜਬ ਤੋਂ ਹਾਂਜੀ ਭਾਜਪਾ ਦੀ ਵੀ ਹੋਵੇ ਕਾਂਗਰਸ ਪਾਰਟੀ ਦੀ ਹਾਂ ਇਨ੍ਹਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਤੇ ਰਹਿਣ ਚਾਹੇ ਉਹ ਅਕਾਲੀ ਦਲ ਅਰਵੈਕਤੀ ਲਾਲੋ ਚਾਹੇ ਉਹ ਖੜਕੂ ਲਾਲੋ ਕੀ ਇਹ ਨਹੀਂ ਲੱਗਦਾ ਵੀ ਇਸ ਪਰ ਜਿਹੜਾ ਫੈਡਰਲਿਜ਼ਮ ਦਾ ਔਹਾਰ ਹੈ ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ 'ਚ ਬਹੁਤ ਵੱਡੀ ਟਾਕ ਮੈਨਟ ਸੈਟ ਹੋ ਜਾਊਗਾ ਮਿਲ ਮਿਲ ਸਕਦੀ ਹੈ ਮਾਤਾ ਕਹਿਤਾ ਇਹਦਾ ਮਤਲਬ ਹੈ ਵੀ ਸਾਰੇ ਕਾਂ ਪੰਥਕ ਤਿਰਾਂਦੇ ਦੇ ਨ ਉਹ ਅਰਵੈਤੀ ਵਗੈਰਾ ਸਭ ਇਕੱਠ ਹੋਣਾ ਚਾਹੀਦਾ ਹਾਂਜੀ ਇਹ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ ਹੁਣ ਜੇ ਰਾਜ ਕਰਨਾ ਤਾਂ ਸਭਾ ਹੋਣਾ ਪੈਗਾ ਇੱਕ ਮਾਨਸਬ ਸਭੀ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ ਫਿਰ ਤੌਰ ਤੇ ਆਪਾਂ ਇਹ ਪੰਥਕ ਕਰੀਏ ਇਕਤਾ ਤਾਂ ਸਭੀ ਸੋ ਵੀਰ ਬਾਦਲ ਨੂੰ ਸਾਰਿਆਂ ਤੇ ਮੰਨ ਲੈਣੀ ਹੈ ਪੁੱਤ ਵੀ ਸੰਦੇ ਹੁਣ ਗਾੜੀ ਪੂਰੀ ਹੈ ਇਹ ਦੋ ਦਮੋਤਾ ਹੋਇਆ ਹੈ। ਪਾਰਟਿਸਪੇਟਿਓ ਹੋ ਗਿਆ। ਇਹ ਲੁਕਸ ਲਾਈਕ ਹੈ। ਬਸ ਇਸ ਕਦਾ ਕੱਟਣਾ ਹੋਣਾ ਜ਼ਰੂਰੀ ਹੈ ਨਾ ਕਿ ਜੋ ਵਿਚਮੀ ਉਹ ਕਹਿੰਦਾ ਸਿਕਾ ਦਾ ਕੱਟਣਾ ਜ਼ਰੂਰੀ ਹੈ। ਇਸ ਸਿਕਟਰ। ਮਾਝਾ ਵੀ ਖਾਲਸਪਤਾਨ ਦਾ ਅਜੰਡਾ ਸ਼ੁਰੂ ਤੋਂ ਰੱਖਿਆ ਸੀ ਪਰ ਸਰਬਜੀਤ ਖਾਲਸਾ ਦਾ ਬਿਆਨ ਆਇਆ ਹੈ ਕਿ ਅਸੀਂ ਖਾਲਸਪਤਾਨ ਦੀ ਮੰਗ ਨਹੀਂ ਕਰਦੇ। ਕਿ ਕੀ ਉਸ ਇਸ਼ੂ ਤੇ ਲੀਡਰ ਰਹੀਆਂ ਤੇ ਰਾਏ ਸਹਿਮਤ ਨਹੀਂ ਹੋ ਰਹੀਆਂ ਕਿ ਕਿਉਂ? ਉਹ ਤਾਂ ਦਿਓ ਦੀ ਮਰਤੀ ਹੈ ਤੇ ਉਹ ਤਾਂ ਪਾਰਲਮੈਂਟ ਦੇ ਵਿੱਚ ਵੀ ਨਹੀਂ ਹਜੇ ਤੱਕ ਬੋਲੇ ਆ ਰਹੇ ਹਨ ਜੀ ਉਹ ਤਾਂ ਪਾਰਲਮੈਂਟ ਕਹਿਣਾ ਚਾਹੀਦਾ ਕਿ ਅਸੀਂ ਖਾਲਿਸਤਾਨ ਦੀ ਧਿਰ ਨਹੀਂ ਹੈ ਤੇ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਹਿੰਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ ਪਰ ਜਿਹੜੀਆਂ ਉਹਨਾਂ ਦੀਆਂ ਪ੍ਰੋਸੀਡਿੰਗ ਸੀਗੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ ਨਹੀਂ ਜੇ ਤੁਸੀਂ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜੋਗੇ ਤੇ ਇਹ ਨਹੀਂ ਜਿਸੋ ਮੇਂ ਕੀ ਰੂਲ ਥਲੇ ਮੈਂ ਬੋਲਣਾ ਚਾਹੁੰਦਾ ਤਾਂ ਫਿਰ ਕੌਣ ਤੁਨ ਬੋਲੋ ਜੁਗਤ ਠੀਕ ਜੀ ਠੀਕ ਤੁਨ ਵਾਲੀ